ਜਿਹੜਾ ਸਾਡਾ ਉਰੇ ਵਿਕਾਸ ਚੌਧਰੀ ਹੈ, ਇਹ ਵਿਕਾਸ ਚੌਧਰੀ ਨਹੀਂ, ਇਹ ਬਾਂਦਰ ਚੌਧਰੀ ਹੈ। ਕਿਉਂ ਇਹਦਾ ਨਾਮ ਬਾਂਦਰ ਚੌਧਰੀ ਮੈਂ ਤਾਂ ਰੱਖਿਆ ਹੈ? ਇਹ ਟਪੂਸੀ ਮਾਰ ਕੇ ਕਦੀ ਮੁਲਾਜ਼ਮਾਂ ਕੋਲ ਉੱਥੇ ਜਾਂਦਾ, ਐਵੇਂ ਐਵੇਂ ਕਰਦਾ ਕਰਦਾ ਕਰਦਾ, ਕਦੀ ਇਹ ਟਪੂਸੀ ਮਾਰਦਾ ਪੁਰਾਣਾ ਰਾਜਪੁਰੇ ਚਲ ਜਾਂਦਾ। ਇਸ ਕਰਕੇ ਇਹਦਾ ਨਾਮ ਰੱਖਿਆ ਬਾਂਦਰ ਚੌਧਰੀ।
ਜੇ ਤੂੰ ਸਿਨੇਟਰੀ ਇੰਸਪੈਕਟਰ ਹੈਗਾ ਆ, ਤੇਰੇ ਨਾਲ ਤਾਕਤ ਹੈ, ਤੂੰ ਆਪਣੀ ਮਾਂ ਦਾ ਜੰਮਿਆ ਹੋਇਆ, ਹੁਣ ਲੇਬਰ ਦੇ ਵਿੱਚ ਆ ਕੇ ਦੇਖ, ਤੇਰੇ ਜੁੱਤੀਆਂ ਦਾ ਹਾਰ ਪਾਵੇ। ਇਹ ਜੁੱਤੀਆਂ ਦਾ ਹਾਰ ਪੂਰੇ ਟੰਗੇਗੇ, ਜਦ ਤੱਕ ਟੰਗੇ ਰਹੇਗਾ ਜਦ ਤੱਕ ਚੌਧਰੀ ਆਂਦਾ ਨਹੀਂ ਉਰੇ। ਇਹ ਤਿੰਨੇ ਪ੍ਰਧਾਨ ਹੋ ਗਏ, ਅਸੀਂ ਜੁੱਤੀਆਂ ਦਾ ਹਾਰ ਪਾਵਾਂਗੇ। ਔਰ ਜੇ ਇਨਸਾਨੀਅਤ ਇਸ ਬੰਦੇ ਕੇ ਥੋੜੀ ਵੀ ਹੋਈ ਤਾਂ ਚੁੱਪ ਕਰਕੇ ਆਪਣੇ ਆਪ ਤੇ ਬਦਲੀ ਕਰਾ ਕੇ ਸ਼ਹਿਰ ਛੱਡ ਕੇ ਚਲਾ ਜਾਏ, ਐਂ ਤਾਂ ਜੁੱਤੀਆਂ ਦਾ ਹਾਰ ਉਰੀ ਟੰਗਿਆ ਰਹੇਗਾ।
ਅੱਜ ਰਾਜਪੁਰਾ ਦੇ ਨਗਰ ਕੌਂਸਲ ਦੇ ਵਿੱਚ ਸਫਾਈ ਸੇਵਕਾਂ ਦੀ ਤਿੰਨ ਯੂਨੀਅਨਾਂ ਵੱਲੋਂ ਸਿਨੇਟਰੀ ਇੰਸਪੈਕਟਰ ਵਿਕਾਸ ਚੌਧਰੀ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਉਹਨਾਂ ਦੇ ਵੱਲੋਂ ਵਿਕਾਸ ਚੌਧਰੀ ਦੀ ਬਦਲੀ ਦੀ ਮੰਗ ਕੀਤੀ ਗਈ। ਇਸ ਮੌਕੇ ਸਫਾਈ ਸੇਵਕ ਯੂਨੀਅਨ ਦੇ ਪ੍ਰਧਾਨ ਹੰਸਰਾਜ ਬਨਵਾੜੀ, ਪ੍ਰਧਾਨ ਜਸਵੀਰ ਸਿੰਘ ਅਤੇ ਅਸ਼ੋਕ ਕੁਮਾਰ ਬਿੱਟੂ ਦੇ ਵੱਲੋਂ ਨਗਰ ਕੌਂਸਲ ਦੇ ਵਿੱਚ ਇਕੱਠੇ ਹੋ ਕੇ ਸੈਂਕੜੇ ਦੀ ਤਾਦਾਦ ਦੇ ਵਿੱਚ ਸਫਾਈ ਸੇਵਕਾਂ ਨੂੰ ਸੰਬੋਧਨ ਕੀਤਾ ਗਿਆ। ਕਿਹਾ ਗਿਆ, ਸਿਨੇਟਰੀ ਇੰਸਪੈਕਟਰ ਵਿਕਾਸ ਚੌਧਰੀ ਆਪਣੀ ਮਨਮਾਨੀਆਂ ਕਰਦੇ ਹੋਏ ਸਫਾਈ ਸੇਵਕਾਂ ਨੂੰ ਕਾਫੀ ਪਰੇਸ਼ਾਨ ਕਰਦਾ ਹੈ। ਅਸੀਂ ਉਹਦੀ ਮਨਮਾਨੀ ਨਹੀਂ ਸਹਿਣੀ ਹੈ ਤੇ ਅਸੀਂ ਉਸ ਦੀ ਬਦਲੀ ਕਰਵਾ ਕੇ ਹੀ ਦਮ ਲਵਾਂਗੇ। ਇਸ ਮੌਕੇ ਪ੍ਰਧਾਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਅਸੀਂ ਵਿਕਾਸ ਚੌਧਰੀ ਦੇ ਗਲੇ ਦੇ ਵਿੱਚ ਜੁੱਤੀਆਂ ਦਾ ਹਾਰ ਪਾ ਕੇ ਉਸ ਨੂੰ ਰਾਜਪੁਰਾ ਨਗਰ ਕੌਂਸਲ ਤੋਂ ਰਵਾਨਾ ਕਰਾਂਗੇ। ਜੇਕਰ ਵਿਕਾਸ ਚੌਧਰੀ ਦੀ ਬਦਲੀ ਜਲਦੀ ਨਹੀਂ ਹੁੰਦੀ ਤਾਂ ਅਸੀਂ ਪੂਰਨ ਰੂਪ ਤੇ ਹੜਤਾਲ ਤੇ ਬੈਠਾਂਗੇ ਅਤੇ ਸ਼ਹਿਰ ਦੇ ਵਿੱਚ ਸਫਾਈ ਦੀ ਜ਼ਿੰਮੇਵਾਰ ਰਾਜਪੁਰਾ ਪ੍ਰਸ਼ਾਸਨ ਹੋਵੇਗੀ। ਆਓ ਤੁਹਾਨੂੰ ਸੁਣਾਉਂਦੇ ਹਾਂ ਅੱਗੇ ਬੋਲਦੇ ਹੋਏ ਪ੍ਰਧਾਨ ਹੰਸਰਾਜ ਬਨਵਾੜੀ, ਪ੍ਰਧਾਨ ਜਸਵੀਰ ਸਿੰਘ ਤੇ ਪ੍ਰਧਾਨ ਅਸ਼ੋਕ ਕੁਮਾਰ ਬਿੱਟੂ ਦਾ ਕੀ ਕੁਝ ਕਹਿਣਾ ਸੀ।
ਇਹ ਚੌਧਰੀ ਦਾ ਹਾਰ ਆ।
ਹਾਰ ਹੈ ਉਰੇ। ਜਿਹੜਾ ਜਿਹੜਾ ਨਹੀਂ ਕੰਮ ਕਰੇਗਾ ਨਾ, ਉਹਦਾ ਜੁੱਤੀਆਂ ਦਾ ਹੀ ਹਾਰ ਪਏਗਾ ਇੱਥੇ ਜਿਹੜਾ ਮਰਜ਼ੀ ਹੋਵੇ, ਠੀਕ ਹੈ ਨਾ ਜੀ?
ਜਿਹੜਾ ਅਗਰ ਚੌਧਰੀ ਨੂੰ ਥੋੜੀ ਵੀ ਸ਼ਰਮ ਆ ਹੋਈ ਤਾਂ ਮੇਰੇ ਖਿਆਲ ਮਾ ਉਹ ਉਰੇ ਰਾਜਪੁਰੇ ਚ ਨਹੀਂ ਰਹੇਗਾ, ਬਦਲੀ ਕਰਾ ਕੇ ਹੋਰ ਪਾਸੇ ਚਲਾ ਜਾਏਗਾ। ਕੋ ਜਿਹੜਾ ਇਹ ਧਰਨਾ ਲਗਾਇਆ ਅਸੀਂ ਚੌਧਰੀ ਵਿਕਾਸ ਦੇ ਖਿਲਾਫ ਲਗਾਇਆ ਗਿਆ ਵੀ ਇਸਕੀ ਬਦਲੀ ਕਰੀ ਜਾਏ ਰਾਜਪੁਰੇ ਤੋਂ, ਕਿਉਂਕਿ ਪਹਿਲਾਂ ਵੀ ਇਸਕੀ ਦੋ ਤਿੰਨ ਵਾਰੀ ਬਦਲੀ ਹੋ ਚੁੱਕੀ ਹੈ, ਪਰ ਉਹ ਬਦਲੀ ਰਕਾਇਣ ਦਾ ਉਸਦਾ ਇਹ ਕਹਿਣਾ ਹੁੰਦਾ ਵੀ ਅਸੀਂ ਤਾਂ ਦੇਖੋ ਪੈਸਾ ਫੈਂਕੋ ਤਮਾਸ਼ਾ ਦੇਖੋ, ਵੀ ਚਾਹੇ ਚੰਡੀਗੜ੍ਹ ਤੇ ਕਰਾਈਏ, ਚਾਹੇ ਉਰੇ ਤੇ ਕੋਈ ਮਤਲਬ ਕਿ ਕਿਸੇ ਲੋਕਲ ਅਫਸਰ ਤੋਂ ਜਾਂ ਕਿਸੇ ਲੀਡਰ ਤੋਂ ਕਰਾਈਏ। ਪਰ ਸਾਨੂੰ ਸਮਝ ਨਹੀਂ ਆਉਂਦੀ ਕਿ ਇੱਕ ਇਕੱਲਾ ਵਿਕਾਸ ਚੌਧਰੀ ਆ ਔਰ ਸਾਢੇ ਤਿੰਨ ਸੌ ਮੁਲਾਜ਼ਮ ਆ। ਇਹ ਤੁਹਾਨੂੰ ਪਿਆਰਾ ਆ ਕਿ ਇੱਕ ਚੌਧਰੀ ਵਿਕਾਸ ਪਿਆਰਾ? ਅਸੀਂ ਕਹਿ ਰਹੇ ਹਾਂ ਸਾਡੇ ਕੰਮ ਪ੍ਰਤੀ ਕੋਈ ਦਿੱਕਤਬਾਜ਼ੀ ਆ, ਅਸੀਂ ਤਿੰਨੇ ਪ੍ਰਧਾਨ ਖੜੇ ਆ, ਅਸੀਂ ਕੰਮ ਬਿਲਕੁਲ ਓਕੇ ਕਰਾਵਾਂਗੇ ਜਿਸ ਤਰ੍ਹਾਂ ਤੁਹਾਨੂੰ ਤਸੱਲੀ ਹੋਗੀ, ਚਾਹੇ ਉਹ ਐਮਸੀ ਆ, ਚਾਹੇ ਉਹ ਪ੍ਰਧਾਨ ਨਗਰ ਕੌਂਸਲ ਦਾ, ਚਾਹੇ ਈਓ ਸਾਹਿਬ ਆ, ਅਸੀਂ ਚਾਹੇ ਸ਼ਹਿਰ ਵਾਸੀ ਆ, ਅਸੀਂ ਕੰਮ ਕਰਾਉਣ ਵਾਸਤੇ ਬਿਲਕੁਲ ਤਿਆਰ ਆ। ਭਾਵੇਂ ਜਿਵੇਂ ਦੇਖੋ ਸਾਡੀ ਅੱਠ ਘੰਟੇ ਡਿਊਟੀ ਹੁੰਦੀ ਹੈ, ਅਸੀਂ ਡਿਊਟੀ ਅੱਠ ਘੰਟੇ ਕੇ ਅੱਠ ਘੰਟੇ ਕਰਾਂਗੇ, ਪਰ ਜਦੋਂ ਜਿਹੜਾ ਵਿਕਾਸ ਚੌਧਰੀ ਆ ਇਹ ਵਿਘਨ ਪਾਉਂਦਾ, ਸਾਡੇ ਮੁਲਾਜ਼ਮ ਜਿਹੜੇ ਕੱਚੇ ਇੱਕ ਸੌ ਪੰਜ ਮੁਲਾਜ਼ਮ ਆ, ਉਹਨਾਂ ਦੀ ਤਨਖਾਹ ਕੱਟਦਾ, ਇੱਕ ਇੱਕ ਦਿਹਾੜੀ ਦੋ ਦੋ ਦਿਹਾੜੀ ਕੱਟ ਕੇ। ਉਹ ਦੋ ਤਿੰਨ ਬੰਦੇ ਰੱਖੇ ਹੋਏ ਉਸਨੇ, ਉਹਨਾਂ ਨੂੰ ਕਿਸੇ ਨੂੰ ਚਾਰ ਹਜ਼ਾਰ, ਕਿਸੇ ਨੂੰ ਪੰਜ ਹਜ਼ਾਰ, ਨਹੀਂ ਤਾਂ ਬਾਹਰ ਪੁੱਛ ਲਿਓ, ਇਹ ਝੂਠ ਨਹੀਂ ਹੋਏਗੀ ਗੱਲ। ਉਹ ਫਿਰ ਉਹਨਾਂ ਨੂੰ ਦਿੰਦਾ, ਫਿਰ ਬਾਅਦ ਚ ਕਹਿੰਦਾ ਮੈਨੂੰ ਤਾਂ ਮੈਨੂੰ ਕੀ ਪਤਾ। ਜਦ ਅਸੀਂ ਪੁੱਛਦੇ ਹਾਂ ਵੀ ਇਹ ਤਨਖਾਹ ਕਿਉਂ ਕੱਟੀ ਗਈਆਂ, ਫਿਰ ਕਹਿੰਦਾ ਈਓ ਤੇ ਈਓ ਸਾਹਿਬ ਨੇ ਕਿਹਾ, ਪ੍ਰਧਾਨ ਜੀ ਨੇ, ਸ਼ਾਸਤਰੀ ਨੇ ਕਿਹਾ। ਉਹ ਜਦੋਂ ਤੱਕ ਬਾਤ ਪੁੱਛਦੇ, ਉਹ ਕਹਿੰਦੇ ਸਾਨੂੰ ਤਾਂ ਕੋਈ ਕੁਝ ਨਹੀਂ ਕਿਹਾ। ਇਸ ਕਰਕੇ ਜਿਹੜਾ ਧਰਨਾ ਲਗਾਇਆ ਗਿਆ ਔਰ ਅੱਗੇ ਨੂੰ ਵੀ ਜਦੋਂ ਤੱਕ ਉਸਕੀ ਬਦਲੀ ਹੋਏਗੀ, ਅਸੀਂ ਨਿਰਣਾ ਕਰਿਆ ਇੱਕ ਵਾਰੀ ਈਓ ਤੇ ਪ੍ਰਧਾਨ ਜੀ ਨੂੰ ਪੁੱਛ ਲਈਏ ਵੀ ਇਹਦੀ ਬਦਲੀ ਕਰਦੇ ਆ ਕਿ ਨਹੀਂ ਕਰਦੇ।
ਪਿਛਲੀ ਵਾਰੀ ਪ੍ਰਧਾਨ- ਪਿਛਲੀ ਵਾਰੀ ਪ੍ਰਧਾਨ ਜੀ ਇੱਕ ਮਾਮਲਾ ਜਦੋਂ ਹੋਇਆ ਸੀ, ਤੁਸੀਂ ਇਹਨਾਂ ਦੇ ਦਫ਼ਤਰ ਜਾ ਕੇ ਜਿਹੜਾ ਵਿਕਾਸ ਚੌਧਰੀ ਹੈ ਤੇ ਉੱਥੇ ਦੀ ਗੱਲਬਾਤ ਕੀਤੀ ਸੀ, ਫਿਰ ਇਕੱਠੀਆਂ ਉਸ ਟਾਈਮ ਤੁਹਾਡੀ ਯੂਨੀਅਨ ਨਹੀਂ ਸੀ। ਅੱਜ ਕਿਹੜੀ ਕਿਹੜੀ ਯੂਨੀਅਨ ਤੁਹਾਡੀ ਇਕੱਠੀਆਂ ਹੈ?
ਸਾਡੀ ਸਫਾਈ ਸੇਵਕ ਯੂਨੀਅਨ, ਸਾਡੇ ਨਾਲ ਬਿੱਟੂ ਜੀ ਬੈਠੇ ਆ, ਭਾਰਤੀ ਮਜ਼ਦੂਰ ਸੰਘ ਤੇ ਜਸਵੀਰ ਜੀ ਖੜੇ ਆ, ਸਫਾਈ ਸੇਵਕ ਨੂੰ ਪੰਜਾਬ ਦਾ ਹੰਸਰਾਜ ਤੋਂ ਮੈਂ ਖੜਿਆ ਹੀ ਆ। ਉਹ ਇਸ ਤਰ੍ਹਾਂ ਸੀਗਾ ਜਿਹੜੋ ਆਪਣਾ ਆਪਣਾ ਜਦੋਂ ਮਤਲਬ ਕਿ ਅਹ, ਜਿਹੜੀਆਂ ਦਾ ਫੈਸਲਾ ਆਂਦਾ ਆ ਯੂਨੀਅਨਾਂ ਦਾ, ਉਹ ਫਿਰ ਇਕੱਲੇ ਇਕੱਲੇ ਕਰਦੇ ਆ, ਪਰ ਜਿਹੜਾ ਸਾਂਝਾ ਸਾਂਝਾ ਮਸਲਾ ਸਾਡਾ ਉਹ ਫਿਰ ਅਸੀਂ ਇਕੱਠੇ ਕਰਦੇ ਆ। ਇਹ ਜਿਹੜਾ ਸਾਡਾ ਸਾਂਝਾ ਮਸਲਾ, ਲੇਬਰ ਸਾਡੀ ਸਾਂਝੀ ਆ। ਜਦੋਂ ਜਸਵੀਰ ਜੀ ਨੂੰ ਕਾਲ ਆਏਗੀ ਆਪਣੇ ਤੌਰ ਤੇ ਇਕੱਲਾ ਕਰੇ, ਇਹ ਬਿੱਟੂ ਜੀ ਨੂੰ ਕੋਈ ਕਾਲ ਆਏਗੀ ਆਪਣੀ ਯੂਨੀਅਨ ਦਾ ਇਕੱਲਾ ਕਰੇ, ਕਿਉਂਕਿ ਇਹ ਇਕੱਲਾ ਫਿਰ ਆਪਣਾ ਨਾਮ ਦਿੰਦਾ ਵੀ ਸਾਡੀ ਯੂਨੀਅਨ ਕਰਾਇਆ।
ਅੱਜ ਅੱਜ ਇਕੱਠਾ ਹੈ?
ਜਿਹੜਾ ਸਾਡਾ ਇਹ ਇਕੱਠਾ, ਇਹ ਸਾਡਾ ਇਕੱਠਾ ਇੱਕ ਜਿਹੜੀ ਹੈ ਸਾਡੀ ਐਕਸ਼ਨ ਕਮੇਟੀ ਬਣੀ ਆ, ਉਹਦੇ ਵਿੱਚ ਗਿਆਰਾਂ ਮੈਂਬਰ ਆ ਸੀ। ਇਸ ਕਰਕੇ ਜਿਹੜਾ ਇਕੱਠਿਆਂ ਦਾ ਪ੍ਰੋਗਰਾਮ ਆ, ਲੇਬਰ ਸਾਡੀ ਇਕੱਠੀ ਆ। ਜਦੋਂ ਅਸੀਂ ਇਕੱਲੇ ਇਕੱਲੇ ਕਰਦੇ ਆ ਤਾਂ ਫਿਰ ਅਸੀਂ ਲੇਬਰ ਇਕੱਲੇ ਬੁਲਾਉਂਦੇ ਆ। ਹਾਂ, ਉਹ ਚੌਧਰੀ ਸਾਹਿਬ ਵਿਕਾਸ ਨੇ ਸਾਨੂੰ ਕਿਹਾ ਵੀ ਮੈਂ ਵੀਹ ਬੰਦੇ ਕੱਢਣੇ ਆ। ਅਸੀਂ ਕਿਹਾ ਵੀ ਕਿਉਂ ਕੱਢਣੇ? ਕਹਿ ਰਹੇ ਵੀ ਸਾਨੂੰ ਤਾਂ ਕੋਠੀ ਦਾ ਹੁਕਮ ਆ, ਔਰ ਫਿਰ ਉਹ ਝੂਠ ਬੋਲ ਜਾਂਦਾ।
ਕੋਠੀ ਕਹਿਣ ਦਾ ਭਾਵ?
ਕੋਠੀ ਮੰਨ ਲਓ ਐਮਐਲਏ ਸਾਹਿਬ ਕਹਿੰਦੇ ਆ, ਉਹ ਕਹਿ ਰਿਹਾ ਸਾਨੂੰ ਐਮਐਲਏ ਸਾਹਿਬ ਨੇ ਕਿਹਾ ਵਾ, ਚੌਧਰੀ ਵਿਕਾਸ ਕਹਿੰਦਾ ਸਾਨੂੰ ਵੀ ਸਾਨੂੰ ਕਿਹਾ ਵਾ ਵੀਹ ਬੰਦੇ ਆਪਾਂ ਨੇ ਐਡਜਸਟ ਕਰਨੇ ਆ, ਜਾਂ ਫਿਰ ਕਹਿੰਦਾ ਕਿ ਮੈਨੂੰ ਪ੍ਰਧਾਨ ਜੀ ਨੇ ਕਿਹਾ, ਸ਼ਾਸਤਰੀ ਨੇ ਕਿਹਾ। ਵੀ ਅਸੀਂ ਦੱਸੋ ਕਿਸ ਕਾ ਮੰਨੇ, ਵੀ ਐਮਐਲਏ ਸਾਹਿਬ ਕਾ ਮੰਨੀਏ, ਸ਼ਾਸਤਰੀ ਕਾ ਮੰਨੇ, ਕਿਸ ਕਿਸ ਨੂੰ? ਝੂਠ ਬੋਲਦਾ। ਕਦੀ ਕਹਿੰਦੇ ਆ ਉੱਪਰ ਤੋਂ ਪ੍ਰੈਸ਼ਰ ਆ, ਉੱਪਰ ਤੋਂ ਕਿਸ ਕਾ ਪ੍ਰੈਸ਼ਰ ਆ, ਕਦੀ ਕਹਿੰਦੇ ਈਓ ਸਾਹਿਬ ਨੇ ਲਿਸਟ ਆਈ ਵੀ ਆਈਓ ਸਾਹਿਬ ਪਾ। ਇਹ ਚੌਧਰੀ ਦੇ ਬਿਆਨ ਆ।
ਸਿਨੇਟਰੀ ਇੰਸਪੈਕਟਰ ਜਿਹੜਾ ਹੈ, ਉਹ ਕਿੰਨੇ ਸਾਲ ਤੋਂ ਰਾਜਪੁਰੇ ਹੈ?
ਪੂਰੇ ਨੌਂ, ਘੱਟ ਤੋਂ ਘੱਟ ਨੌਂ ਸਾਲ ਹੋ ਗਏ, ਪੱਕੇ ਤੌਰ ਤੇ ਨੌਂ ਸਾਲ, ਜਿਹਦੇ ਵਿੱਚ ਤਿੰਨ ਚਾਰ ਬਦਲੀਆਂ ਇਸੀ ਮਹੀਨੇ 'ਚ ਹੋਈਆਂ। ਅ, ਸੰਗਰੂਰ ਹੋਈ, ਅ, ਡੇਰਾਬੱਸੀ ਹੋਈ, ਤੇ ਇਹ ਫੇਰ ਦੁਬਾਰੇ ਪ- ਕਹਿ ਰਿਹਾ ਜੀ ਮੈਂ ਤਾਂ ਸਾਹਿਬ ਨੂੰ ਸਾਫ਼ ਕਿਹਾ ਵੀ ਮੈਂ ਪੈਸੇ ਦੇ ਕੇ ਬਦਲੀ ਲਗਾਉਂਦਾ ਆ, ਤੁਸੀਂ ਜ਼ੋਰ ਲਾਓ, ਮੇਰੇ ਪਾਸ ਪ੍ਰਧਾਨ ਜੀ ਦਾ ਹੱਥ ਹੈਗਾ, ਪਰ ਈਓ ਸਾਹਿਬ ਕਾ ਸਾਡੀ ਸੈਟਿੰਗ ਕਰਾ ਦਿੰਦੇ। ਦੇਖੋ, ਬਾਤ ਇਹ ਆ, ਅੱਜ ਅਸੀਂ ਪ੍ਰਧਾਨ ਤੇ ਈਓ ਨੂੰ ਮਿਲਣ ਜਾ ਰਹੇ ਹਾਂ ਵੀ ਸਪਸ਼ਟੀਕਰਨ ਦੱਸੋ ਵੀ ਤੁਸੀਂ ਇੱਕ ਬੰਦਾ ਚੌਧਰੀ ਚਾਹੀਦਾ ਕਿ ਸਾਢੇ ਤਿੰਨ ਸੌ ਮੁਲਾਜ਼ਮ ਚਾਹੀਦਾ। ਜੇ ਉਹ ਸਾਨੂੰ ਸਪਸ਼ਟੀਕਰਨ ਦਿੰਦੇ ਆ, ਠੀਕ ਆ, ਨਹੀਂ ਤਾਂ ਫਿਰ ਕੱਲ੍ਹ ਤਾਂ ਫਿਰ ਅਸੀਂ ਬੈਠ ਕੇ ਪੱਕੀ ਹੜਤਾਲ ਕਰਾਂਗੇ ਜਦ ਤੱਕ ਚੌਧਰੀ ਨਹੀਂ ਜਾਏ।
ਆਇਆ ਤੁਸੀਂ ਕਹਿੰਦੇ ਅਸੀਂ ਪਾਣਾ ਹੀ ਪਾਣਾ ਉਹਦੇ ਗੱਲੇ।
ਹਾਂ, ਉਹ ਚੌਧਰੀ ਸਾਹਿਬ ਕਾ ਅਸੀਂ ਤਿੰਨੇ ਪ੍ਰਧਾਨ ਖੜੇ ਆ ਤੁਹਾਡੇ ਸਾਹਮਣੇ, ਹੁਣ ਉੱਥੇ ਦਫ਼ਤਰ ਦੇ ਅੱਗੇ ਲਟਕਾ ਰਹੇ ਆ, ਉਸ ਤੋਂ ਬਾਅਦ ਫਿਰ ਪ੍ਰਧਾਨ ਜੀ ਪਾ ਜਾ ਰਹੇ ਆ। ਇਹ ਉੱਥੇ ਹੀ ਲਟਕਾ ਰਹੇਗਾ ਤਾਂ ਕਿ ਚੌਧਰੀ ਜਦ ਉਰੇ ਆਵੇ ਉਸ ਨੂੰ ਪਤਾ ਲੱਗ ਵੀ ਇਹ ਹਾਰ ਮੇਰਾ ਪੈਣਾ ਸੀਗਾ। ਹੁਣ ਤੁਹਾਡੇ ਸਾਹਮਣੇ ਜਾਵਾਂਗੇ ਵੀ ਐਂਟਰੀ ਤੋਂ ਉੱਥੇ ਚੌਧਰੀ ਆ, ਉੱਥੇ ਹਾਰ ਟੰਗ ਗਿਆ। ਅਸੀਂ ਫਿਰ ਤਿੰਨੇ ਪ੍ਰਧਾਨ ਸ਼ਾਸਤਰੀ ਵਜਾਏਂਗੇ, ਜਿਹੜੀ ਐਕਸ਼ਨ ਕਮੇਟੀ ਆ, ਪੁੱਛ ਕੇ ਆਉਂਦੇ ਆ ਵੀ ਤੁਹਾਨੇ ਕਿਆ ਸੋਚਿਆ ਚੌਧਰੀ ਬਾਰੇ, ਵੀ ਬਦਲੀ ਕਰਾਉਂਦੇ ਆ ਕਿ ਨਹੀਂ। ਉਹ ਸਾਨੂੰ ਮੈਨੂੰ ਪਤਾ ਇੱਕੇ ਜਵਾਬ ਦੇਣਗੇ ਵੀ ਸਾਡਾ ਕੰਮ ਨਹੀਂ, ਤੁਸੀਂ ਸ਼ਹਿਰ ਦਾ ਨਾ ਪ੍ਰਧਾਨ ਆ, ਤੂੰ ਇੱਕ ਸਾਨੂੰ ਲੈਟਰ ਪੈਡ ਤੇ ਲਿਖ ਕੇ ਦੇ ਵੀ ਇਹ ਚਾ ਜਿਹੜੇ ਤਿੰਨ ਸੌ ਮੁਲਾਜ਼ਮ ਆ, ਇਹ ਸਪਸ਼ਟੀਕਰਨ ਹੈ ਨਹੀਂ ਦੋਸਤੋ, ਸੰਤੁਸ਼ਟੀ ਨਹੀਂ, ਇਸਕੀ ਬਦਲੀ ਕਰੀ ਜਾਏ। ਇੰਨਾ ਲਿਖਦੇ ਬਸ, ਬਾਕੀ ਕੰਮ ਸਾਡਾ ਜੋ।
ਹੜਤਾਲ ਕੀਤੀ
ਅੱਜ ਜਿਹੜੀ ਪਹਿ- ਸਭ ਤੋਂ ਪਹਿਲਾਂ ਮੈਂ ਪ੍ਰੈਸ ਵਾਲਿਆਂ ਦਾ ਧੰਨਵਾਦ ਕਰਦਾ ਜਿਹੜੀ ਸਾਡੀ ਪੰਜਾਬ ਤੱਕ ਆਵਾਜ਼ ਪਹੁੰਚਾਉਂਦੇ ਆ। ਅੱਜ ਜਿਹੜੀ ਸਾਡੀ ਐਕਸ਼ਨ ਕਮੇਟੀ ਦੀ ਮੀਟਿੰਗ ਹੋਈ ਸੀ ਵਿਕਾਸ ਚੌਧਰੀ ਦੀ ਬਦਲੀ ਬਾਰੇ, ਅਸੀਂ ਤਿੰਨੋਂ ਹੀ ਉਹਨਾਂ ਨੇ ਪ੍ਰਣ ਕਰਿਆ ਵੀ ਜਦ ਤੱਕ ਵਿਕਾਸ ਚੌਧਰੀ ਦੀ ਬਦਲੀ ਨਹੀਂ ਹੁੰਦੀ, ਅਸੀਂ ਜਿਹੜਾ ਹੈ ਧਰਨਾ ਨਹੀਂ ਚੁੱਕਾਂਗੇ। ਹੁਣ ਜਿਹੜੀ ਸਾਡੀ ਮੀਟਿੰਗ ਹੋਈ ਹੈ ਤੇ ਹੁਣ ਅਸੀਂ ਪ੍ਰਧਾਨ ਜੀ ਨੂੰ ਤੇ ਨੂੰ ਮਿਲਣ ਜਾ ਰਹੇ ਹਾਂ। ਇਹ ਜਿਹੜਾ ਵਿਕਾਸ ਚੌਧਰੀ ਹੈ, ਜਿਸ ਤਰ੍ਹਾਂ ਪ੍ਰਧਾਨ ਹੰਸਰਾਜ ਨੇ ਦੱਸਿਆ, ਇਹ ਜਿਹੜਾ ਵਿਕਾਸ ਚੌਧਰੀ ਹੈ, ਉਰੇ ਦੀ ਸਾਡੇ ਜਿਹੜੀ ਮੈਡਮ ਨੀਨਾ ਮਿੱਤਲ ਜੀ ਹੈ, ਉਹਨਾਂ ਨੂੰ ਵੀ ਬਦਨਾਮ ਕਰਨ ਲੱਗਿਆ ਹੋਇਆ ਵੀ ਕੋਠੀ ਤੋਂ ਆਰਡਰ ਹੈ ਐਮਐਲਏ ਸਾਹਿਬ ਦਾ ਵੀ ਇਹ ਬੰਦੇ ਵੀਹ ਕੱਢ ਦਿਓ ਤੇ ਵੀਹ ਰੱਖ ਲਓ। ਇਹ ਵਿਕਾਸ ਚੌਧਰੀ ਜਿਹੜਾ ਹੈ, ਜਦੋਂ ਅਸੀਂ ਪੁੱਛਦੇ ਆ, ਇਹ ਐਡਾ ਬੰਦਾ ਘਟੀਆ ਹੈ, ਐਡਾ ਝੂਠਾ ਬੰਦਾ ਹੈ, ਇਹ ਝੂਠੀ ਬੱਚਿਆਂ ਦੀ ਕਸਮਾਂ ਤੱਕ ਖਾ ਜਾਂਦਾ। ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਮੈਂ ਉਸ ਬੰਦੇ ਦਾ ਨਾਮ ਨਹੀਂ ਲਵਾਂਗਾ, ਇਸ ਬੰਦੇ ਨੇ ਇੱਕ ਫਰਜ਼ੀ ਫਰਜ਼ੀ ਇੱਕ ਸਫਾਈ ਸੇਵਕ ਦੀ ਜਗ੍ਹਾ ਤੇ ਇੱਕ ਬੰਦਾ ਰੱਖਿਆ ਹੋਇਆ ਸੀ। ਮੇਰੇ ਕੋਲ ਉਹਦਾ ਪ੍ਰੂਫ ਵੀ ਸੀ, I card ਵੀ ਸੀ। ਫਿਰ ਇਹਨੇ ਕਿਆ ਕਰਿਆ, ਜਦੋਂ ਮੈਂ ਕਿਹਾ ਮੈਂ ਕਿਹਾ ਤੇਰਾ ਮੈਂ ਇਹ ਜਿਹੜਾ ਚਿੱਠਾ ਖੋਲਾਂਗਾ, ਫਿਰ ਇਹਨੇ ਮੇਰੇ ਘਰ ਆ ਕੇ ਉਸ ਬੰਦੇ ਨੂੰ ਨਾਲ ਲਿਆ ਕੇ ਇਹ ਮੇਰੇ ਘਰ ਪੈਰ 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 ਫੜ ਕੇ ਮੇਰੇ ਮਾਫੀ ਮੰਗ ਕੇ ਗਿਆ ਸੀ ਵੀ ਤੂੰ ਇਹ ਕੰਮ ਨਾ ਕਰੀ, ਵੀ ਇਹ ਬੰਦਾ ਮੈਂ ਜਿਹੜਾ ਹਾਂ ਕੱਢ ਦਿੰਦਾ। ਚਲੋ ਇਹਨੇ ਮੇਰੇ ਤੋਂ ਮਾਫੀ ਮੰਗ ਕੇ ਉਹ ਬੰਦਾ ਕੱਢ ਵੀ ਦਿਆ ਸੀ। ਮੈਂ ਉਹਨੂੰ ਕਢਵਾਉਣ ਦੇ ਹੱਕ 'ਚ ਨਹੀਂ ਸੀ, ਉਹਨੂੰ ਮੈਂ ਤਾਂ ਕਢਵਾਇਆ, ਇੱਕ ਸਰਮਾਏਦਾਰ ਨੂੰ, ਇੱਕ ਸਫਾਈ ਸੇਵਕ ਦੇ ਬੰਦੇ ਨੂੰ, ਜਿਹੜਾ ਸਫਾਈ ਸੇਵਕ ਕੰਮ ਕਰ ਰਿਹਾ ਉਹਦੀ ਤਨਖਾਹ ਦਿੰਦਾ ਸੀ, ਉਹ ਮੈਂ ਜਿਹੜਾ ਹੈ ਉਹ ਬੰਦ ਕਰ। ਦੇਖੋ ਜੀ, ਸਾਰਿਆਂ ਨੂੰ ਪਤਾ, ਸਾਰੇ ਜਾਣੂ ਆ ਉਸ ਤੋਂ, ਉਹ ਕਿੰਨੂੰ ਕਿੰਨੂੰ ਪੈਸੇ ਦਿੰਦਾ, ਕਿੰਨੂੰ ਕਿੰਨੂੰ ਨਹੀਂ ਦਿੰਦਾ, ਠੀਕ ਹੈ ਨਾ ਜੀ। ਇਸ ਕਰਕੇ ਹੁਣ ਅਸੀਂ ਤਿੰਨੋਂ ਪ੍ਰਧਾਨ ਈਓ ਸਾਹਿਬ ਨੂੰ ਤੇ ਪ੍ਰਧਾਨ ਨੂੰ ਮਿਲਣ ਜਾ ਰਹੇ ਹਾਂ ਤੇ ਜਿਸ ਤਰ੍ਹਾਂ ਪ੍ਰਧਾਨ ਜੀ ਨੇ ਦੱਸਿਆ, ਜੁੱਤੀਆਂ ਦਾ ਹਾਰ ਅਸੀਂ ਟੰਗ ਕੇ ਜਾਵਾਂਗੇ ਉੱਥੇ। ਜਦ ਤੱਕ ਉਹਦੇ ਜੁੱਤੀਆਂ ਦਾ ਹਾਰ ਨਹੀਂ ਪਾਉਂਦੇ, ਜਦ ਤੱਕ ਜਦ ਉਹਦੀ ਬਦਲੀ ਹੋ ਜਾਏਗੀ ਜੁੱਤੀਆਂ ਦਾ ਹਾਰ ਤਾਰਦਾ ਨਹੀਂ, ਤਾਂ ਉਹਦਾ ਜੁੱਤੀਆਂ ਦਾ ਹਾਰ ਪਾ ਕੇ।
ਠੀਕ ਹੈ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।